ਸਮਝੋ, ਧੰਨਵਾਦ ਜੀ।
ਮਰਦਾਂ ਦੀ ਧਰਤੀ।
ਚਲੋ, ਰਾਜ ਕਰੇਗਾ
ਖਾਲਸਾ। ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਦਿਨ ਜਿੱਥੇ
ਸਟੇਜ ਤੇ ਬੈਠੇ ਲੀਡਰ ਸਾਹਿਬਾਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਦੇ ਵਿੱਚ ਬੈਠੀ ਸੰਗਤ, ਆਓ ਪਹਿਲਾਂ ਸਾਰੇ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਅੱਜ ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਮੌਕੇ, ਉਸ ਜਨਮ ਦਿਵਸ ਦੇ ਮੌਕੇ ਤੇ ਅੱਜ ਫ਼ਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਠਾਠਾਂ ਮਾਰਦਾ ਇਕੱਠ ਸਿੱਖ ਕੌਮ ਦੀ ਆਜ਼ਾਦ ਬਾਦਸ਼ਾਹੀ ਅਤੇ ਆਪਦੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਲਈ ਸੰਘਰਸ਼ ਕਰ ਰਹੇ ਹਰ ਇੱਕ ਉਸ ਵਿਅਕਤੀ ਦੇ ਨਾਮ ਹੈ ਜੋ ਆਪਦੇ ਕੌਮੀ ਘਰ ਖਾਲਿਸਤਾਨ ਦੇ ਲਈ ਉਸ
ਜਖੇਪਲ ਚੋਂ ਗੁਰਚਰਨ ਸਿੰਘ ਜੀ, ਉਹ ਵੀ ਜਥਾ ਲੈ ਕੇ ਪਹੁੰਚੇ ਨੇ, ਧੰਨਵਾਦ ਹੈ। ਅਮਰਜੀਤ ਸਿੰਘ ਜੀ ਬਾਦਸ਼ਾਹਪੁਰ, ਉਹਨਾਂ ਵੱਲੋਂ ਵੀ ਜਥਾ ਪਹੁੰਚਿਆ, ਧੰਨਵਾਦ ਹੈ। ਕਾਕਾ ਕਾਲਾ ਸਿੰਘ ਜੀ ਗੁਰਾਇਆ, ਚਰਨਜੀਤ ਸਿੰਘ ਜੀ ਬਡੂੰਗਰ, ਉਹ ਵੀ ਪਹੁੰਚੇ ਨੇ, ਧੰਨਵਾਦ ਹੈ। ਹਲਕਾ ਬਲਾਚੌਰ ਤੋਂ ਜਥੇਦਾਰ ਕੁਲਦੀਪ ਸਿੰਘ, ਸਾਡੇ ਬੀਰੋਵਾਲ ਵਾਲੇ, ਉਹਨਾਂ ਦੇ ਨੇੜਲੇ ਸਾਥੀ ਸੋਹਣ ਸਿੰਘ ਜੀ, ਉਹ ਵੀ ਪਹੁੰਚੇ ਨੇ, ਧੰਨਵਾਦ ਹੈ। ਗੁਰਪ੍ਰੀਤ।
ਕੌਮੀ ਘਰ ਦੇ ਲਈ ਕਈ ਸ਼ਹੀਦਾਂ ਨੇ ਇਸ ਧਰਤੀ ਤੇ ਆਪਣਾ ਖੂਨ ਡੋਲ੍ਹਿਆ, ਆਪਣਾ ਪਰਿਵਾਰ ਵਾਰਿਆ, ਪਰ ਕਦੀ ਵੀ ਜ਼ੁਲਮ ਦੇ ਅੱਗੇ ਈਨ ਨਾ ਮੰਨੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਅੱਜ ਤੱਕ ਸਮੇਂ ਦੀ ਹਕੂਮਤ ਦੇ ਕਦੀ ਅੱਗੇ ਗੋਡੇ ਨਹੀਂ ਟੇਕੇ। ਅਸੀਂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਿੰਦਰ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਹਲਕਾ ਇੰਚਾਰਜ ਮੁਕੇਰੀਆਂ ਤੋਂ। ਅੱਜ ਖਾਲਸਾ ਜੀ ਫ਼ਤਿਹਗੜ੍ਹ ਸਾਹਿਬ ਵਿਖੇ ਪਾਰਟੀ ਦੇ ਮੁੱਖ ਦਫ਼ਤਰ ਤੇ ਅੱਜ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਹਰ ਸਾਲ ਦੀ ਤਰ੍ਹਾਂ ਇੱਥੇ ਫ਼ਤਿਹਗੜ੍ਹ ਸਾਹਿਬ 'ਚ ਸਮਾਗਮ ਜਿਹੜਾ ਮਨਾਇਆ ਜਾਂਦਾ, ਉਸ ਵਿੱਚ ਸ਼ਿਰਕਤ ਕਰਨ ਵਾਸਤੇ ਪੂਰੀ ਮੁਕੇਰੀਆਂ ਤੋਂ ਟੀਮ ਜਿਹੜੀ ਉਹ ਸਾਰੀ ਇੱਥੇ ਆਈ ਸੀਗੀ। ਖਾਲਸਾ ਸੰਗਤ ਨੂੰ ਅਤੇ ਖਾਲਸਾ ਪੰਥ ਨੂੰ ਬਹੁਤ ਬਹੁਤ ਮੁਬਾਰਕਾਂ 20ਵੀਂ ਸਦੀ ਦੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਦਿਹਾੜਿਆਂ ਦੀਆਂ। ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਇਸੇ ਤਰ੍ਹਾਂ ਕੌਮ ਦੀ ਇਕੱਤਰਤਾ ਨੂੰ ਦਰਸਾਉਂਦਿਆਂ ਹੋਏ ਸਮਾਗਮ ਜਿਹੜਾ ਉਹ ਸੰਪੂਰਨ ਹੋਇਆ। ਚੜ੍ਹਦੀ ਕਲਾ ਦੇ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਜਿਹੜੇ ਆਉਣ ਵਾਲੇ ਟਾਈਮ ਵਿੱਚ ਸਾਨੂੰ ਸਾਡਾ ਕੌਮੀ ਘਰ ਜਿਹੜਾ ਉਹ ਗੁਰੂ ਮਹਾਰਾਜ ਜੀ ਉਹਦੀ ਪ੍ਰਾਪਤੀ ਵਾਸਤੇ ਸੰਘਰਸ਼ੀਲ ਰਹੀਏ, ਚੜ੍ਹਦੀ ਕਲਾ ਵਿੱਚ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।